ਹਾਂਜੀ, ਤਿੰਨ ਸੌ, ਤਿੰਨ ਸੌ, ਤਿੰਨ ਸੌ, ਫੁੱਲ ਸਲੀਵ ਵਾਲੀਆਂ ਟੀ-ਸ਼ਰਟਾਂ ਤਿੰਨ ਸੌ ਦੇ।
ਹਾਂਜੀ, ਹੁਸ਼ਿਆਰਪੁਰ ਵਾਲਿਓ, ਤੁਹਾਡੇ ਸ਼ਹਿਰ ਕੋਟ ਫਤੂਹੀ ਦੇ ਵਿੱਚ ਪਹੁੰਚ ਚੁੱਕੇ ਆ। ਸਰਦੀਆਂ ਦੇ ਤੁਸੀਂ ਕੱਪੜੇ ਲੱਭ ਰਹੇ ਹੋ, ਵਿੰਟਰ ਸੀਜ਼ਨ ਆ ਚੁੱਕਾ, ਤੁਹਾਨੂੰ ਘੱਟ ਰੇਟ ਤੇ, ਯਾਨੀ ਕਿ ਅੱਧ ਰੇਟ ਤੇ, ਪੰਜਾਹ ਪਰਸੈਂਟ ਸੇਲ ਤੇ ਤੁਹਾਨੂੰ ਕੱਪੜੇ ਮਿਲਣ ਜਾ ਰਹੇ ਆ। ਮੈਦਾਨ ਫੈਸ਼ਨ ਪੁਆਇੰਟ ਤੇ ਪਹੁੰਚ ਚੁੱਕੇ ਆ। ਪੰਜ ਸੌ ਪੰਜ ਸੌ ਤੋਂ ਹੁੱਡੀਆਂ ਤੇ ਸਵੈਟ ਸ਼ਰਟਾਂ ਸ਼ੁਰੂ ਆ, ਬਹੁਤ ਘੱਟ ਰੇਟ ਤੇ ਮਿਲ ਜੂਗੀਆਂ ਤੁਹਾਨੂੰ। ਆਜੋ ਵਿਜ਼ਿਟ ਕਰਦੇ ਆ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਨੇ? ਲਓ ਜੀ, ਮੈਦਾਨ ਫੈਸ਼ਨ ਪੁਆਇੰਟ ਤੇ ਪਹੁੰਚ ਚੁੱਕੇ ਆ, ਜਿਨ੍ਹਾਂ ਨੇ ਆਫਰ ਲਾਤੀ ਹੈ ਵਿੰਟਰ ਸੀਜ਼ਨ ਤੇ, ਤੁਹਾਡੇ ਵਾਸਤੇ ਕਲੈਕਸ਼ਨ ਲੈ ਕੇ ਆਏ ਨਵੇਂ ਤੋਂ ਨਵਾਂ। ਰੇਟ ਹੋਊਗਾ ਘੱਟ, ਡਿਸਕਾਊਂਟ ਕਰਕੇ ਦਊਗੇ, ਪੰਜਾਹ ਪਰਸੈਂਟ ਡਿਸਕਾਊਂਟ ਚੱਲਦਾ ਪਿਆ ਦੋਸਤੋ। ਆ ਚੈੱਕ ਕਰੋ ਇੱਕ ਵਾਰੀ, ਪ੍ਰੀਮੀਅਮ ਕੁਆਲਿਟੀ ਦੇ ਵਿੱਚ ਹੁੱਡੀ ਸਿਲੈਕਟ, ਕਲਰ, ਡਿਜ਼ਾਈਨ, ਮੈਂ ਕਹਿੰਦਾ ਜਿੱਦਾਂ ਦਾ ਸਾਈਜ਼ ਤੁਹਾਨੂੰ ਚਾਹੀਦਾ ਉਦਾਂ ਦਾ ਸਾਈਜ਼ ਮਿਲ ਜਾਊਗਾ ਤੇ ਰੇਟ ਸਭ ਤੋਂ ਘੱਟ ਰਹੇਗਾ ਤੇ ਹਰ ਤਰ੍ਹਾਂ ਦਾ ਬ੍ਰਾਂਡ ਇਹਨਾਂ ਕੋਲ ਅਵੇਲੇਬਲ ਆ। ਲਓ ਚੈੱਕ ਕਰ ਲਓ, ਸਵੈਟ ਸ਼ਰਟਾਂ, ਹਰ ਤਰ੍ਹਾਂ ਦਾ ਬ੍ਰਾਂਡ। ਲਓ ਬਈ, ਹਰ ਤਰ੍ਹਾਂ ਦਾ ਸਾਈਜ਼, ਹਰ ਤਰ੍ਹਾਂ ਦਾ ਡਿਜ਼ਾਈਨ। ਅਗਰ ਤੁਸੀਂ ਘਰ ਬੈਠੇ ਕੱਪੜੇ ਮੰਗਵਾਉਣੇ ਚਾਹੁੰਦੇ ਹੋ ਤਾਂ ਮਿਲ ਜੂਗੇ ਤੁਹਾਨੂੰ ਬਹੁਤ ਘੱਟ ਰੇਟ ਤੇ। ਇੱਥੇ ਤੁਹਾਨੂੰ ਇੰਪੋਰਟੈਂਟ ਕੁਆਲਿਟੀ ਦੀਆਂ ਸਵੈਟ ਸ਼ਰਟਾਂ, ਸ਼ਰਟਾਂ, ਜੀਨਾਂ ਬਹੁਤ ਘੱਟ ਰੇਟਾਂ ਤੇ ਸ਼ੁਰੂ ਹੋ ਜਾਊਗੀਆਂ। ਆ ਲਓ ਚੈੱਕ ਕਰ ਲਓ, ਵੈਰਾਈਟੀ ਮੈਂ ਕਹਿੰਦਾ ਅਨਲਿਮਟਿਡ ਆ। ਤੁਸੀਂ ਪੂਰਾ ਸ਼ਹਿਰ ਕੋਟ ਫਤੂਹੀ ਘੁੰਮ ਕੇ ਆ ਜਾਓ, ਤੁਹਾਨੂੰ ਇਦਾਂ ਦੀ ਵੈਰਾਈਟੀ ਨਹੀਂ ਦੇਖਣ ਨੂੰ ਮਿਲਣੀ ਜਿੱਦਾਂ ਦੀ ਮੈਦਾਨ ਫੈਸ਼ਨ ਪੁਆਇੰਟ ਤੇ ਦੇਖਣ ਨੂੰ ਮਿਲਣੀ ਹੈ। ਬਾਕੀ ਮੈਡਮ ਨਾਲ ਗੱਲ ਕਰਦੇ। ਮੈਡਮ, ਹੋਰ ਹੋਰ ਕੀ ਵੈਰਾਈਟੀ ਆਪਣੇ ਕੋਲ?
ਸਾਡੇ ਤੋਂ ਭਾਜੀ ਵਿੰਡ ਸ਼ੀਟਰ ਆ ਚੁੱਕੇ ਆ, ਜੋ ਕਿ ਬਿਲਕੁਲ ਪ੍ਰੀਮੀਅਮ ਆਰਟੀਕਲ ਆ।
ਜੀ।
ਕਲਰ ਤੁਸੀਂ ਚੈੱਕ ਕਰ ਸਕਦੇ, ਸਾਰੇ ਸਾਈਜ਼ ਇਹਦੇ ਵਿੱਚ ਅਵੇਲੇਬਲ ਆ।
ਅੱਛਾ ਜੀ। ਅੱਛਾ ਜੀ, ਠੀਕ ਹੈ।
ਇੱਕ ਸਾਡੇ ਤੋਂ ਇੰਪੋਰਟਡ ਸ਼ਰਟ ਹੁੰਦੀ ਆ, ਆਰਟੀਕਲ ਚੈੱਕ ਕਰਵਾਓ।
ਲਓ ਜੀ, ਆਰਟੀਕਲ ਦੇਖੋ।
ਦੇਖੋ ਜੀ, ਬਿਲਕੁਲ ਇੰਪੋਰਟਡ ਰਹਿਣਗੇ, ਪ੍ਰੀਮੀਅਮ ਆਰਟੀਕਲ, ਲੋਕਲ ਨਹੀਂ ਮਿਲੂਗੇ।
ਮੈਂ ਕਹਿੰਦਾ ਜੀ। ਅੱਛਾ ਜੀ, ਮਤਲਬ ਪੂਰੀ ਮਾਰਕੀਟ ਦੇ ਵਿੱਚ ਲੋਕਲ ਨਹੀਂ ਮਿਲਣਾ। ਜਿਹੜਾ ਇੱਕ ਵਾਰੀ ਆ ਗਿਆ ਸ਼ਾਪ ਤੇ, ਖਰੀਦਦਾਰੀ ਕਰਕੇ ਜਾਊਗਾ।
ਹਾਂਜੀ ਹਾਂਜੀ, ਸਟੱਫ ਦੇਖੋ ਬਿਲਕੁਲ ਹੈਵੀ ਆ।
ਦੇਖ ਲਓ ਵੀ। ਜੀ।
ਜੈਕਟਸ ਵੀ ਮਿਲੂਗੀਆਂ ਇੰਪੋਰਟਡ ਤੇ ਸ਼ਰਟ ਵੀ ਮਿਲੂਗੀ।
ਜੈਕਟਾਂ ਵਿੰਟਰ ਦੀਆਂ ਇੰਨੀਆਂ ਕੁ ਆ ਚੁੱਕੀਆਂ ਕਿ ਦੇਖ ਕੇ ਹੈਰਾਨ ਤੇ ਪਰੇਸ਼ਾਨ ਹੋ ਜਾਓਗੇ ਤੁਸੀਂ। ਤੇ ਬਾਕੀ ਕਾਰਗੋ ਜੀਨਾਂ, ਜੀਨਾਂ ਦੇ ਵਿੱਚ ਗੱਲ ਕਰੀਏ ਤਾਂ ਇੱਧਰ ਦੇ ਡਿਜ਼ਾਈਨ ਮਿਲ ਜੂਗੇ। ਲੁਧਿਆਣਾ, ਜਲੰਧਰ ਜਾ ਕੇ ਵੀ ਇੱਦਾਂ ਦੇ ਡਿਜ਼ਾਈਨ ਤੁਹਾਨੂੰ ਨਹੀਂ ਮਿਲਣੇ। ਲੋ ਵੀ ਮਿੱਤਰੋ, ਜੀਨਾਂ ਦੇ ਬਾਅਦ ਚ ਹੁਣ ਕਾਰਗੋ ਦੀ ਗੱਲ ਕਰਦੇ। ਮੈਂ ਕਹਿੰਦਾ ਕਾਰਗੋ ਹਰ ਇੱਕ ਦੀ ਪਹਿਲੀ ਪਸੰਦ ਆ ਤੇ ਇੱਦਾਂ ਦੇ ਡਿਜ਼ਾਈਨ ਆ ਚੁੱਕੇ, ਇੱਦਾਂ ਦੇ ਡਿਜ਼ਾਈਨ ਆ ਚੁੱਕੇ ਆ। ਤੁਸੀਂ ਲੁਧਿਆਣਾ, ਜਲੰਧਰ ਵੀ ਘੁੰਮ ਕੇ ਆ ਜਾਓ, ਤੁਹਾਨੂੰ ਇੱਦਾਂ ਦੇ ਡਿਜ਼ਾਈਨ ਮਿਲਣੇ ਨਹੀਂ। ਮੈਂ ਕਹਿੰਦਾ ਪਜਾਮੇ, ਪਜਾਮੇ ਇੰਨੀ ਸੁਪਰ ਡੁਪਰ ਕੁਆਲਿਟੀ ਤੇ ਇੰਪੋਰਟੈਂਟ ਦੇ ਵਿੱਚ ਆ ਚੁੱਕੇ ਆ ਦੋਸਤੋ, ਘੱਟ ਰੇਟਾਂ ਦੇ ਵਿੱਚ। ਤੇ ਬਾਕੀ ਦੋਸਤੋ, ਲੇਡੀਜ਼ ਲਈ ਵੀ ਸਪੈਸ਼ਲ ਡੀਲਾਂ ਲਾ ਦਿੱਤੀਆਂ ਗਈਆਂ। ਲੇਡੀਜ਼ ਲਈ ਵੀ ਇਹਨਾਂ ਨੇ ਵਿੰਟਰ ਸੀਜ਼ਨ ਦੇ ਕੱਪੜੇ ਬਹੁਤ ਜ਼ਿਆਦਾ ਮੰਗਵਾ ਕੇ ਡੀਲਾਂ ਲਾਤੀਆਂ ਆ। ਸੂਟ ਤੋਂ ਲੈ ਕੇ ਟਰੈਕ ਸੂਟ, ਟਰੈਕ ਸੂਟ ਤੋਂ ਲੈ ਕੇ ਜੈਕਟਾਂ ਸ਼ੈਕਟਾਂ, ਹਰ ਇੱਕ ਵੈਰਾਈਟੀ ਇਹਨਾਂ ਕੋਲ ਅਵੇਲੇਬਲ ਆ। ਆਉਣਾ ਕਿੱਥੇ ਪੈ ਗਿਆ? ਮੈਦਾਨ ਫੈਸ਼ਨ ਕੋਟ ਫਤੂਹੀ ਦੇ ਵਿੱਚ ਦੋਸਤੋ।